ਪਰ ਮੈਂ ਇਹਨਾਂ ਤੋਂ ਡਰਦਾ ਨਹੀਂ, ਕਿਉਂਕਿ ਮੈਂ ਕਿਸਾਨ ਯੂਨੀਅਨ ਦਾ ਪ੍ਰਧਾਨ ਆ। ਮੈਂ ਇਹਨਾਂ ਤੋਂ ਡਰਦਾ ਨਹੀਂ, ਪਰ ਮੈਂ ਇਹਨਾਂ ਤੇ ਕਾਰਵਾਈ ਪੂਰੀ ਕਰਾਂਗਾ, ਚਾਹੇ ਇਹਦੇ ਵਾਸਤੇ ਮੈਨੂੰ ਜੇਲ੍ਹ ਵੀ ਜਾਣਾ ਪਏ। ਪਰ ਚਾਹੇ ਮੈਨੂੰ ਕਿੱਥੋਂ ਤੱਕ ਵੀ ਲੜਨਾ ਪਏ, ਇਹਨਾਂ ਦਾ ਮੈਂ ਪੱਤਾ ਸਾਫ਼ ਕਰਕੇ ਛੱਡਾਂਗਾ। ਮੈਂ ਕੋਈ ਛੋਟੀ ਮੋਟੀ ਗੱਲ ਨਹੀਂ, ਮੈਂ ਕਿਸਾਨ ਯੂਨੀਅਨ ਨਾਲ ਆ, ਮੇਰੇ ਨਾਲ ਮੇਰੇ ਭਰਾ ਨੇ ਸਾਰੇ। ਈਜੀ ਵੀਜ਼ਾ ਪੰਜਾਬ ਕੰਪਨੀ ਜਿਹੜੀ ਹੈ ਬਿਲਕੁਲ ਫਰੋਡ ਹੈ। ਉਹਨਾਂ ਮੇਰੇ ਨਾਲ ਫਰੋਡ ਕੀਤਾ ਹੈ। ਮੈਂ ਕਰਨਾਲ ਤੋਂ ਬੋਲਣਾ। ਇਹਨਾਂ ਮੈਨੂੰ ਮੇਰੇ ਭਤੀਜਾ ਭਤੀਜੀ ਬਾਹਰ ਘੱਲਣ ਵਾਸਤੇ ਮੇਰੇ ਤੋਂ ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਲੈ ਲਿਆ, ਪਰ ਉਹ ਬੱਚੇ ਵੀਜ਼ਾ ਨਹੀਂ ਲਵਾਇਆ। ਉਸ ਤੋਂ ਬਾਅਦ ਮੈਂ ਇਹਨਾਂ ਦੀ ਐਫ ਆਰ ਆਈ ਸੰਨ ਥਾਣੇ ਵਿੱਚ ਦਿੱਤੀ, ਜਿਸ ਤੋਂ ਬਾਅਦ ਉੱਥੇ ਉਹਨਾਂ ਦਾ ਇੱਕ ਬੰਦਾ ਆਇਆ, ਉਹ ਕਹਿੰਦਾ ਮੈਨੂੰ ਵੀ ਅੱਸੀ ਹਜ਼ਾਰ ਰੁਪਇਆ ਲੈ ਲੈ ਤੇ ਸਾਡੇ ਨਾਲ ਸਮਝੌਤਾ ਕਰ ਲੈ, ਪਰ ਮੈਂ ਨਹੀਂ ਮੰਨਿਆ। ਮੈਂ ਕਿਹਾ ਵੀ ਮੇਰੇ ਪੈਸੇ ਸਾਰੇ ਦਿਓ, ਮੈਂ ਇਹ ਚੀਜ਼ ਦੇ ਬਿਲਕੁਲ ਖਿਲਾਫ ਆ। ਉਸ ਤੋਂ ਬਾਅਦ ਉਹ ਚਲੇ ਗਏ। ਫਿਰ ਉਸ ਤੋਂ ਬਾਅਦ ਮੈਂ ਕਰਨਾਲ ਐਸਪੀ ਦੇ ਪੇਸ਼ ਹੋਇਆ, ਐਸਪੀ ਨੇ ਉਹਨੂੰ ਮਾਰਕ ਕੀਤੀ। ਉਹ ਫਿਰ ਉਸ ਤੋਂ ਬਾਅਦ ਉਹਨਾਂ ਨਹੀਂ ਕੋਈ ਗੱਲ ਗੋਲੀ। ਉਸ ਤੋਂ ਬਾਅਦ ਮੈਂ ਸੀਐਮ ਵਿੰਡੋ ਤੇ ਦਰਖਾਸਤ ਲਾਈ, ਉਹਨਾਂ ਨੂੰ ਫਿਰ ਸੰਧ ਥਾਣੇ ਬੁਲਾਇਆ ਗਿਆ, ਪਰ ਉਹ ਉਸ ਵਾਸਤੇ ਵੀ ਉਹਨਾਂ ਫਿਰ ਮੈਨੂੰ ਕਿਹਾ ਵੀ ਤੂੰ ਸਾਡੇ ਨਾਲ ਸਮਝੌਤਾ ਕਰ ਲੈ, ਸਾਡੀ ਕੰਪਨੀ ਦਾ ਰੁਤਬਾ ਖਰਾਬ ਹੁੰਦਾ ਹੈ। ਪਰ ਮੈਂ ਇਸ ਚੀਜ਼ ਤੇ ਬਿਲਕੁਲ ਸਹਿਮਤ ਨਹੀਂ, ਕਿਉਂਕਿ ਮੈਂ ਸਾਰੇ ਜਨਤਾ ਨੂੰ ਹੀ ਕਹਿਣਾ ਚਾਹੁੰਦਾ ਵੀ ਤੁਸੀਂ ਇਹਨਾਂ ਠੱਗਾਂ ਤੋਂ ਬਚੋ। ਜਿਹੜੇ ਇਹਨਾਂ ਨੂੰ ਚੈਨਲ ਪ੍ਰਮੋਟ ਕਰਦੇ ਨੇ, ਉਹ ਵੀ ਇਹਨਾਂ ਰਲੇ ਹੋਏ ਨੇ, ਜਿਹੜੇ ਇਹਨਾਂ ਨੂੰ ਐਕਟਰ ਪ੍ਰਮੋਟ ਕਰਦੇ ਨੇ, ਉਹ ਵੀ ਇਹਨਾਂ ਰਲੇ ਹੋਏ ਨੇ। ਇਸ ਕਰਕੇ ਮੇਰਾ ਸਾਰਾ ਹਰਿਆਣਾ ਵਾਸੀ ਤੇ ਪੰਜਾਬ ਵਾਸੀਆਂ ਨੂੰ ਇਹ ਉਦਲੇ ਵੀ ਇਹ ਕੰਪਨੀਆਂ ਬਹਿਕਾਵੇ 'ਚ ਨਾ ਆਓ। ਇਹ ਅੱਜ ਵੀ ਕਹਿੰਦੇ ਨੇ, ਇਹਨਾਂ ਚੈਨਲ ਚੱਲਦੇ ਨੇ ਵੀ ਸਾਨੂੰ ਅੱਜ ਵੀ ਅਸੀਂ ਵੀਜ਼ਾ ਲਵਾਉਂਦੇ ਆ, ਸਾਡੇ ਤੇ ਕੋਈ ਐਸਾ ਬਲੇਮ ਨਹੀਂ। ਆਹ ਵੇਖੋ ਬਲੇਮ, ਆਹ ਸਬੂਤ। ਉਸ ਤੋਂ ਬਾਅਦ ਇਹਨਾਂ ਮੇਰਾ ਮੋਹਾਲੀ ਕੋਰਟ ਦੇ ਵਿੱਚ ਪਰਚਾ ਨਜਾਇਜ਼ ਕਰਵਾਇਆ ਆ ਤੇ ਚੌਵੀ ਤਿੰਨ ਤਰੀਕ ਮੇਰੀ ਕੋਰਟ ਦੇ ਵਿੱਚ ਪੇਸ਼ੀ ਏ। ਪਰ ਮੈਂ ਇਹਨਾਂ ਤੋਂ ਡਰਦਾ ਨਹੀਂ, ਕਿਉਂਕਿ ਮੈਂ ਕਿਸਾਨ ਯੂਨੀਅਨ ਦਾ ਪ੍ਰਧਾਨ ਆ। ਮੈਂ ਇਹਨਾਂ ਤੋਂ ਡਰਦਾ ਨਹੀਂ, ਪਰ ਮੈਂ ਇਹਨਾਂ ਤੇ ਕਾਰਵਾਈ ਪੂਰੀ ਕਰਾਂਗਾ, ਚਾਹੇ ਇਹਦੇ ਵਾਸਤੇ ਮੈਨੂੰ ਜੇਲ੍ਹ ਵੀ ਜਾਣਾ ਪਏ। ਇਹਨਾਂ ਨੂੰ ਸਾਰੀ ਪੇਮੈਂਟ ਮੇਰੀ ਪੱਕੇ ਰਾਹੀਂ ਗਈ ਸੀ, ਕ- ਤ- ਸਾਰੀ ਬੈਂਕਾਂ ਦੇ ਸਾਰੇ ਕਾਗਜ਼ ਮੇਰੇ ਨਾਲ ਨੇ, ਮੇਰੇ ਖਾਤੇ ਟ੍ਰਾਂਸਫਰ ਹੋਈ ਏ। ਪਰ ਇਸ ਚੀਜ਼ ਦੇ ਪਰ ਚਾਹੇ ਮੈਨੂੰ ਕਿੱਥੋਂ ਤੱਕ ਵੀ ਲੜਨਾ ਪਏ, ਇਹਨਾਂ ਦਾ ਮੈਂ ਪੱਤਾ ਸਾਫ਼ ਕਰਕੇ ਛੱਡਾਂਗਾ। ਮੈਂ ਕੋਈ ਛੋਟੀ ਮੋਟੀ ਗੱਲ ਨਹੀਂ, ਮੈਂ ਕਿਸਾਨ ਯੂਨੀਅਨ ਨਾਲ ਆ, ਮੇਰੇ ਨਾਲ ਮੇਰੇ ਭਰਾ ਨੇ ਸਾਰੇ, ਇਹ ਸਾਰੇ ਮੇਰੇ ਭਰਾ ਮੇਰੇ ਨਾਲ ਖੜ੍ਹੇ ਨੇ। ਇਸ ਕਰਕੇ ਸਭ ਨੂੰ ਪੰਜਾਬ ਵਾਸੀਆਂ ਨੂੰ ਉਮੀਦ ਹੈ ਵੀ ਇਹਨਾਂ ਤੋਂ ਬਚੋ, ਠੱਗਾਂ ਤੋਂ, ਐਵੇਂ ਆਪਣੇ ਨੁਕਸਾਨ ਨਾ ਕਰਾਓ। ਜ਼ਮੀਨਾਂ ਵੇਚ ਕੇ ਆਪਾਂ ਪੈਸੇ ਦਿੰਦੇ ਆ, ਇਹ ਲੈ ਕੇ ਪੈਸੇ ਘਰਾਂ 'ਚ ਬਹਿ ਜਾਂਦੇ ਨੇ। ਇਹਨਾਂ ਕੋਲੋਂ ਬਚੋ, ਜਿੰਨਾ ਵੀ ਬਚ ਸਕਦੇ ਠੱਗਾਂ ਤੋਂ ਬਚੋ। ਇਹ ਈਜੀ ਵੀਜ਼ਾ ਜਿਹੜਾ ਹੈ ਸਭ ਤੋਂ ਵੱਡਾ ਠੱਗ ਏ। ਇੱਥੇ ਕਹਿਣ ਵਾਲੇ ਕੁਝ ਹੋਰ ਹੁੰਦੇ ਨੇ, ਫਿਰ ਬਾਅਦ ਚ ਕਰਨ ਵਾਲੇ ਕੁਝ ਹੋਰ ਹੋ ਜਾਂਦੇ ਨੇ। ਇਸ ਕਰਕੇ ਈਜੀ ਵੀਜ਼ਾ ਜਿਹੜਾ ਹੈ, ਮੋਹਾਲੀ ਦੇ ਦਫ਼ਤਰ ਇਹਨਾਂ ਦਾ, ਇਹਨਾਂ ਦੇ ਉੱਤੇ ਪੂਰਾ ਪ੍ਰੋਟੈਸਟ ਕਰਾਂਗੇ। ਅਗਰ ਇਹਨਾਂ ਨਾ ਮੰਨੇ ਤੇ ਉੱਥੇ ਮੈਂ ਧਰਨਾ ਵੀ ਲਾਵਾਂਗਾ, ਸਾਰਾ ਕੁਝ ਕਰਾਂਗਾ। ਮੈਂ ਕੋਈ ਐਸੀ ਗੱਲ ਨਹੀਂ, ਮੈਂ ਇਹਨਾਂ ਦੇ ਕਈ ਵਾਰ ਵੇਖ ਚੁੱਕਾ, ਮੇਰੇ ਕੋਲ ਸਭ ਕੁਝ। ਮੈਂ ਕਿਸਾਨ ਯੂਨੀਅਨ ਦਾ ਵੇਖੋ ਪ੍ਰਧਾਨ ਆ, ਕੋਈ ਛੋਟੀ ਮੋਟੀ ਗੱਲ ਨਹੀਂ। ਮੇਰੇ ਨਾਲ ਸਾਰੀ ਮੇਰੀ ਮੰਡਲੀ ਹੈ, ਅਸੀਂ ਸਾਰੇ ਕਿਸਾਨ ਆ। ਇਸ ਕਰਕੇ ਇਹਨਾਂ ਦਾ ਜਿੰਨਾ ਹੀ ਬਚ ਸਕਦੇ ਹੋ ਪੰਜਾਬ ਵਾਸੀਓ, ਤੁਸੀਂ ਬਚੋ। ਮੈਂ ਹਰਿਆਣੇ 'ਚ ਵੀ ਕਿਹਾ ਵੀ ਤੁਸੀਂ ਬਚੋ ਇਹਨਾਂ ਏਜੰਟਾਂ ਦੇ, ਇਸ ਈਜੀ ਵੀਜ਼ੇ ਦੇ ਬਹਿਕਾਵੇ ਨਾ ਆਓ। ਜਿਹੜੇ ਚੈਨਲ ਨੂੰ ਪ੍ਰਮੋਟ ਕਰਦੇ ਨੇ, ਉਹ ਵੀ ਇਹਨਾਂ ਨਾਲ ਨੇ, ਜਿਹੜੇ ਐਕਟਰ ਇਹਨਾਂ ਪ੍ਰਮੋਟ ਕਰਦੇ, ਉਹ ਵੀ ਇਹਨਾਂ ਨਾਲ ਨੇ। ਇਹਨਾਂ ਸਾਰਿਆਂ ਤੋਂ ਬਚੋ, ਠੱਗਾਂ ਤੋਂ ਬਚੋ। ਭਾਵੇਂ ਕੋਈ ਮੇਰੇ ਸਾਰੀ ਪੇਮੈਂਟ ਪੱਕੇ ਰਾਹੀਂ ਗਈ ਹੈ, ਕੋਈ ਇੱਕ ਪੈਸਾ ਵੀ ਕੱਚੇ ਰਾਹੀਂ ਨਹੀਂ ਗਿਆ। ਇਸ ਕਰਕੇ ਇਹਨਾਂ ਤੋਂ ਬਚੋ। ਮੈਨੂੰ ਅੱਸੀ ਹਜ਼ਾਰ ਦਾ, ਲੱਖ ਦਾ ਲਾਲਚ ਦਿੰਦੇ ਨੇ, ਪਰ ਮੈਂ ਸਾਰੇ ਪੇਮੈਂਟ ਲੈ ਕੇ ਜੇ ਛੱਡਾਂਗਾ।